Dainik Savera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਤਿੰਨ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ। ਤਾਂ ਤਿੰਨ ਗੱਡੀਆਂ ਦੀ ਇਹ ਟੱਕਰ ਹੋਈ ਹੈ। Moga ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਤਾਂ ਦੱਸ ਦਈਏ ਕਿ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ Moga ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਤਿੰਨ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਜੋ ਦੱਸਿਆ ਜਾ ਰਿਹਾ ਹੈ, ਤੇਜ਼ ਰਫ਼ਤਾਰ ਹੋਣ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੌਰਾਨ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ ਦੱਸ ਦਈਏ ਕਿ Moga ਦੇ ਪਿੰਡ ਝਨੇਰ ਦੇ ਕੋਲ ਇਹ ਹਾਦਸਾ ਵਾਪਰਦਾ ਹੈ, ਜਦੋਂ ਇੱਕ ਕਰੇਟਾ ਗੱਡੀ ਦੇ ਵੱਲੋਂ ਸਵਿਫਟ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਵਿਫਟ ਗੱਡੀ ਇੱਕ ਹੋਰ ਗੱਡੀ ਦੇ ਨਾਲ ਜਾ ਕੇ ਟਕਰਾਉਂਦੀ ਹੈ। ਤਾਂ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਗਨੀਮਤ ਰਹੀ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਹਾਲਾਂਕਿ ਜੋ ਕਰੇਟਾ ਗੱਡੀ ਦਾ ਚਾਲਕ ਸੀ, ਉਹ ਜ਼ਰੂਰ ਫੱਟੜ ਹੋਇਆ ਹੈ, ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਆ ਇਲਾਜ ਦੇ ਲਈ ਦਾਖਲ ਕਰਾਇਆ ਗਿਆ ਹੈ। ਤਾਂ Moga ਦੀਆਂ ਇਹ ਤਸਵੀਰਾਂ ਨੇ ਜਿੱਥੇ ਪਿੰਡ ਝਨੇਰ ਕੋਲ ਇਹ ਹਾਦਸਾ ਵਾਪਰਦਾ ਹੈ, ਜਦੋਂ ਇੱਕ ਤੇਜ਼ ਰਫ਼ਤਾਰ ਕਰੇਟਾ ਗੱਡੀ ਸਵਿਫਟ ਗੱਡੀ ਦੇ ਨਾਲ ਟਕਰਾਉਂਦੀ ਹੈ ਤੇ ਇਸੇ ਦੌਰਾਨ ਸਵਿਫਟ ਗੱਡੀ ਇੱਕ ਹੋਰ ਗੱਡੀ ਦੇ ਨਾਲ ਜਾ ਕੇ ਵੱਜਦੀ ਹੈ। ਤਾਂ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਗਨੀਮਤ ਰਹੀ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਹਾਲਾਂਕਿ ਬਾਕੀ ਗੱਡੀਆਂ ਦੇ ਵਿੱਚ ਜੋ ਲੋਕ ਬੈਠੇ ਹੋਏ ਸੀ, ਉਹਨਾਂ ਨੂੰ ਕੋਈ ਸੱਟਾਂ ਨਹੀਂ ਲੱਗੀਆਂ ਨੇ, ਕਿਉਂਕਿ ਉਹਨਾਂ ਨੇ ਸੀਟ ਬੈਲਟ ਪਾਈ ਹੋਈ ਸੀ, ਪਰ ਜੋ ਕਿ ਕਰੇਟਾ ਗੱਡੀ ਦਾ ਚਾਲਕ ਸੀ, ਉਹ ਜ਼ਰੂਰ ਜ਼ਖਮੀ ਹੋਇਆ ਹੈ। ਤੇ ਤਸਵੀਰਾਂ ਦਿਖਾ ਰਹੇ ਹਾਂ, ਵੇਖ ਸਕਦੇ ਹੋ ਕਿ ਗੱਡੀਆਂ ਦੇ ਕਿਸ ਤਰੀਕੇ ਦੇ ਨਾਲ ਪਰਖੱਚੇ ਉੜ ਗਏ ਨੇ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਹਾਦਸਾ ਕਿੰਨਾ ਭਿਆਨਕ ਸੀ। ਤਾਂ Moga ਦੀਆਂ ਇਹ ਤਸਵੀਰਾਂ ਨੇ ਜਿੱਥੇ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਗਨੀਮਤ ਰਹੀ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ।
ਅੱਜ ਐਕਸੀਡੈਂਟ ਹੋਇਆ ਹੈਗਾ, ਫੋਰਚੂਨਰ ਗੱਡੀ ਤੁਸੀਂ ਚਲਾ ਰਹੇ?
ਹਾਂਜੀ, ਮੈਂ ਚਲਾ ਰਿਹਾ ਸੀ ਜੀ।
ਕਿਵੇਂ ਹੋਇਆ ਹਾਦਸਾ ਸਰ?
ਅਸੀਂ ਨਾ ਜੀ ਮੋਗੇ ਤੋਂ ਆ ਰਹੇ ਸਾਂ, ਅਸੀਂ ਚੱਲੇ ਹਾਂ ਕੋਟੀ ਸਿੰਘ ਕਾਦਰ ਵਾਲਾ ਪਿੰਡ। ਮੇਰੇ ਨਾਲ ਉੱਥੇ ਚਾਚੀ ਜੀ ਨੇ, ਉਹਨਾਂ ਨੂੰ ਲੈਣ ਚੱਲਿਆ ਸੀ। ਆਹ ਵੀ ਕਰੇਟਾ ਵਾਲਾ ਗੱਡੀ ਬਹੁਤ ਇਹਦੀ ਤੇਜ਼ ਸੀ। ਇਹਨੇ ਪਹਿਲਾਂ ਮਾਰੀ ਟੱਕਰ ਸਵਿਫਟ ਵਾਲੀ ਨੂੰ ਸਾਈਡ ਮਾਰ ਕੇ, ਮਗਰੇ ਮੇਰੀ ਗੱਡੀ ਆਉਂਦੇ ਸੀ, ਫਿਰ ਮੇਰੀ ਗੱਡੀ ਬਹੁਤ ਜ਼ਿਆਦਾ ਜ਼ੋਰ ਦੀ ਹਿੱਟ ਹੋਇਆ ਇਹ। ਸਾਡੀਆਂ ਲੱਗੀਆਂ ਸੀਟ ਬੈਲਟਾਂ ਕਰਕੇ ਸਾਡਾ ਬਚਾਅ ਹੋ ਗਿਆ।
ਤੁਸੀਂ ਦੋ ਜਣੇ ਸੀ ਗੱਡੀ?
ਹਾਂਜੀ, ਅਸੀਂ ਦੋਵੇਂ ਜਾਣੇ ਸੀ ਜੀ।
ਠੀਕ ਹੈ?
ਹਾਂਜੀ, ਇਹ ਠੀਕ ਆ ਜੀ। ਸਾਡੇ ਕੋਲ ਸੀਟ ਬੈਲਟਾਂ ਉਹਦੀ ਗੱਡੀ ਜ਼ਿਆਦਾ ਸਪੀਡ ਤੇ ਸੀ।
ਜ਼ਿਆਦਾ ਸਪੀਡ ਸੀ? ਕਾਫੀ ਸਪੀਡ ਸੀ ਪਿੱਛੋਂ?
ਹਾਂਜੀ।
ਹੋਰ ਗੱਡੀ ਕੋਈ ਹਿੱਟ ਕੀਤੀ?
ਹਾਂਜੀ, ਪਹਿਲਾਂ ਸਵਿਫਟ 'ਚ ਮਾਰੀ ਹੈ ਜੀ ਉਹਨੇ।
ਮਾਰੀ ਹੈ, ਪਹਿਲਾਂ ਸਵਿਫਟ 'ਚ ਮਾਰੀ ਹੈ।
ਸਵਿਫਟ 'ਚ ਮਾਰ ਕੇ ਬਾਅਦ 'ਚ ਮੇਰੀ ਗੱਡੀ 'ਚ ਵੱਜਾ।
ਫਿਰ ਤੁਹਾਡੀ ਵੱਜੀ?
ਹਾਂਜੀ, ਹਾਂਜੀ।
ਤੁਸੀਂ ਫਿਰੋਜ਼ਪੁਰ ਤੋਂ ਆਏ ਸੀ?
ਮੈਂ ਨਹੀਂ, ਨਹੀਂ, ਮੈਂ ਮੋਗੇ ਤੋਂ ਆ ਰਿਹਾ ਸੀ। ਮੈਂ ਚੰਡੀਗੜ੍ਹ ਤੋਂ Moga, ਮੋਗੇ ਇੱਧਰ ਆ ਰਿਹਾ ਸੀ।
ਮੋਗੇ ਤੋਂ ਗਾਂਹ ਕੋਟ ਸਾਡੇ ਪਿੰਡ
ਹਾਂਜੀ। ਕਾਦਰ ਵਾਲਾ ਜੀ, ਪਿੰਡ ਜਾ ਰਿਹਾ ਸੀ ਕਾਦਰ ਵਾਲੇ ਮੈਂ। ਮੇਰੇ ਮਾਮਾ, ਇਸ ਮਾਮਾ ਜੀ ਨੇ, ਇਹਨਾਂ ਕੋਲ ਚੱਲਿਆ, ਮੇਰੇ ਚਾਚੀ ਜੀ ਇੱਥੇ ਸੀ ਆਏ ਹੋਏ।
ਗੱਡੀ ਜ਼ਿਆਦਾ ਸਪੀਡ ਸੀ?
ਹਾਂਜੀ।
ਗੱਡੀ ਦੀ ਸਪੀਡ ਜ਼ਿਆਦਾ?
ਸਾਡੀ ਉਹ ਗੱਡੀ ਸਪੀਡ ਤੇ ਸੀ, ਉਹ ਗੱਡੀ ਓਵਰ ਸਪੀਡ ਸੀ।
ਮੇਰਾ ਨਾਮ ਲੇਡੀ ਕਾਂਸਟੇਬਲ ਪਰਮਿੰਦਰ ਕੌਰ।
ਅੱਜ ਇੱਕ ਲੁਹਾਰੇ ਕੋਲ ਐਕਸੀਡੈਂਟ ਹੋਇਆ ਹੈਗਾ, ਕੀ ਕੀ ਕਿਵੇਂ ਕਿਵੇਂ ਹੋਇਆ ਹੈਗਾ, ਕਿਹੜੇ ਕਿੰਨੇ ਗੱਡੀਆਂ ਦਾ ਨੁਕਸਾਨ ਹੋਇਆ ਹੈਗਾ?
ਹਾਂਜੀ, ਜਿਹੜਾ ਲੋਹਾਰੇ ਕੋਲ ਐਕਸੀਡੈਂਟ ਹੋਇਆ, ਉਹਦੇ ਵਿੱਚ ਤਕਰੀਬਨ ਤਿੰਨ ਗੱਡੀਆਂ ਜਿਹੜੀਆਂ ਉਹ ਹਾਦਸਾਗ੍ਰਸਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਡੀ ਜਿਹੜੀ ਆ ਉਹ ਕੋਟ ਈਸੇ ਖਾਂ ਵੱਲੋਂ ਆ ਰਹੀ ਦੱਸੀ ਜਾ ਰਹੀ ਸੀ, ਜਿਹੜੀ ਕਿ ਕਰੇਟਾ ਗੱਡੀ ਚਲਾ ਮਨਜਿੰਦਰ ਸਿੰਘ ਰਿਹਾ ਸੀਗਾ, ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਇਹ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ ਗੱਡੀ, ਜਿਹਦੇ ਕਰਕੇ ਕਿ ਓਵਰਟੇਕਿੰਗ ਕਰਨ ਦੇ ਨਾਲ ਜਿਹੜੀਆਂ ਦੋ ਗੱਡੀਆਂ ਆ ਉਹ ਮਤਲਬ ਇਸ ਗੱਡੀ ਦੁਆਰਾ ਹਾਦਸਾਗ੍ਰਸਤ ਕੀਤੀਆਂ ਗਈਆਂ ਆ। ਕੋਟ ਈਸੇ ਖਾਂ ਵੱਲੋਂ ਮੋਗੇ ਵੱਲੋਂ ਆ ਰਹੀ ਜਿਹੜੀ ਗੱਡੀ ਸੀ, ਉਹਦਾ ਚਾਲਕ ਅਰਸ਼ਦੀਪ ਸਿੰਘ ਸਨ of Jagtar Singh ਦੱਸਿਆ ਜਾ ਰਿਹਾ ਆ।
ਵਾਸੀ ਕਿੱਥੋਂ?
ਵਾਸੀ ਇਹ ਹੈਗੇ ਨੇ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਂਦਾ ਬੋੜਾ। ਹਾਂਜੀ।
ਸਵਿਫਟ ਗੱਡੀ ਵੀ ਕੋਈ ਵੱਜੀ ਹੈਗੀ ਜੀ?
ਹਾਂਜੀ, ਸਵਿਫਟ ਗੱਡੀ ਜਿਹੜੀ ਦੱਸੀ ਜਾ ਰਹੀ ਆ, ਉਹ ਸਾਨੂੰ ਬਾਅਦ ਵਿੱਚ ਪਤਾ ਚੱਲਿਆ ਆ ਕਿ ਜਿਹੜੀ ਕਰੇਟਾ ਗੱਡੀ ਓਵਰਟੇਕਿੰਗ ਕਰਨ ਦੇ ਨਾਲ ਜਿਹੜੀ ਉਹ ਵੀ ਗੱਡੀ ਮਤਲਬ ਇਹਨੇ ਹਿੱਟ ਕੀਤੀ ਆ। ਉਹਦਾ ਜਿਹੜਾ ਚਾਲਕ ਆ ਉਹ ਮਨਰਾਜ ਸਿੰਘ ਦੱਸਿਆ ਜਾ ਰਿਹਾ ਆ, ਸਨ of Gurmel Singh.
ਇਹ ਵਾਸੀ ਕਿੱਥੋਂ ਜੀ?
ਇਹ ਵਾਸੀ ਲੋਕਲ Moga ਤੋਂ ਹੀ ਆ ਜੀ। ਹਾਂਜੀ।
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ?
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕਿੱਦਾਂ ਜਿਹੜੇ ਡਰਾਈਵਰ ਸੀ?
ਡਰਾਈਵਰ, ਹਾਂਜੀ, ਜਿਹੜਾ ਕਰੇਟਾ ਗੱਡੀ ਵਾਲਾ ਜਿਹੜੀ ਗੱਡੀ ਓਵਰਟੇਕਿੰਗ ਕਰ ਰਹੀ ਸੀ, ਮਤਲਬ ਉਹਦਾ ਜਿਹੜਾ ਪੱਟ ਜਿਹੜਾ ਉਹ ਟੁੱਟ ਗਿਆ ਆ ਤਕਰੀਬਨ, ਤੇ ਕਾਫੀ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ ਆ, ਉਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ।
ਬਾਕੀ ਦੇ ਦੂਜੇ ਠੀਕ ਨੇ?
ਹਾਂਜੀ, ਉਹ ਬਾਕੀ ਠੀਕ ਨੇ ਜੀ।
Dainik Savera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਭਿਆਨਕ ਸੜਕ ਹਾਦ*ਸਾ ਵਾਪਰਿਆ ਹੈ। ਤਿੰਨ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਗੱਡੀਆਂ ਦੇ ਪਰਖੱਚੇ ਉੱਡ ਚੁੱਕੇ ਨੇ। ਤਾਂ ਤਿੰਨ ਗੱਡੀਆਂ ਦੀ ਇਹ ਟੱਕਰ ਹੋਈ ਹੈ। Moga ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇਹ ਭਿਆਨਕ ਸੜਕ ਹਾਦ*ਸਾ ਵਾਪਰਿਆ ਹੈ। ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਤਾਂ ਦੱਸ ਦਈਏ ਕਿ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ Moga ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇਹ ਭਿਆਨਕ ਸੜਕ ਹਾਦ*ਸਾ ਵਾਪਰਿਆ ਹੈ। ਤਿੰਨ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ। ਜੋ ਦੱਸਿਆ ਜਾ ਰਿਹਾ ਹੈ ਤੇਜ਼ ਰਫ਼ਤਾਰ ਹੋਣ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੌਰਾਨ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ ਦੱਸ ਦਈਏ ਕਿ Moga ਦੇ ਪਿੰਡ ਝਨੇਰ ਦੇ ਕੋਲ ਇਹ ਹਾਦਸਾ ਵਾਪਰਦਾ ਹੈ, ਜਦੋਂ ਇੱਕ ਕਰੇਟਾ ਗੱਡੀ ਦੇ ਵੱਲੋਂ ਸਵਿਫਟ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਵਿਫਟ ਗੱਡੀ ਇੱਕ ਹੋਰ ਗੱਡੀ ਦੇ ਨਾਲ ਜਾ ਕੇ ਟਕਰਾਉਂਦੀ ਹੈ। ਤਾਂ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਗਨੀਮਤ ਰਹੀ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਹਾਲਾਂਕਿ ਜੋ ਕਰੇਟਾ ਗੱਡੀ ਦਾ ਚਾਲਕ ਸੀ ਉਹ ਜ਼ਰੂਰ ਫੱਟੜ ਹੋਇਆ ਹੈ, ਜਿਸ ਨੂੰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਆ ਇਲਾਜ ਦੇ ਲਈ ਦਾਖਲ ਕਰਾਇਆ ਗਿਆ ਹੈ। ਤਾਂ Moga ਦੀਆਂ ਇਹ ਤਸਵੀਰਾਂ ਨੇ ਜਿੱਥੇ ਪਿੰਡ ਝਨੇਰ ਕੋਲ ਇਹ ਹਾਦਸਾ ਵਾਪਰਦਾ ਹੈ, ਜਦੋਂ ਇੱਕ ਤੇਜ਼ ਰਫ਼ਤਾਰ ਕਰੇਟਾ ਗੱਡੀ ਸਵਿਫਟ ਗੱਡੀ ਦੇ ਨਾਲ ਟਕਰਾਉਂਦੀ ਹੈ ਤੇ ਇਸੇ ਦੌਰਾਨ ਸਵਿਫਟ ਗੱਡੀ ਇੱਕ ਹੋਰ ਗੱਡੀ ਦੇ ਨਾਲ ਜਾ ਕੇ ਵੱਜਦੀ ਹੈ। ਤਾਂ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਗਨੀਮਤ ਰਹੀ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਹਾਲਾਂਕਿ ਬਾਕੀ ਗੱਡੀਆਂ ਦੇ ਵਿੱਚ ਜੋ ਲੋਕ ਬੈਠੇ ਹੋਏ ਸੀ ਉਹਨਾਂ ਨੂੰ ਕੋਈ ਸੱਟਾਂ ਨਹੀਂ ਲੱਗੀਆਂ ਨੇ ਕਿਉਂਕਿ ਉਹਨਾਂ ਨੇ ਸੀਟ ਬੈਲਟ ਪਾਈ ਹੋਈ ਸੀ, ਪਰ ਜੋ ਕਿ ਕਰੇਟਾ ਗੱਡੀ ਦਾ ਚਾਲਕ ਸੀ ਉਹ ਜ਼ਰੂਰ ਜ਼ਖਮੀ ਹੋਇਆ ਹੈ। ਤੇ ਤਸਵੀਰਾਂ ਦਿਖਾ ਰਹੇ ਹਾਂ, ਵੇਖ ਸਕਦੇ ਹੋ ਕਿ ਗੱਡੀਆਂ ਦੇ ਕਿਸ ਤਰੀਕੇ ਦੇ ਨਾਲ ਪਰਖੱਚੇ ਉੜ ਗਏ ਨੇ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਹਾਦਸਾ ਕਿੰਨਾ ਭਿਆਨਕ ਸੀ। ਤਾਂ Moga ਦੀਆਂ ਇਹ ਤਸਵੀਰਾਂ ਨੇ ਜਿੱਥੇ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਗਨੀਮਤ ਰਹੀ ਹੈ ਕਿ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ।
ਅੱਜ ਐਕਸੀਡੈਂਟ ਹੋਇਆ ਹੈਗਾ, ਫੋਰਚੂਨਰ ਗੱਡੀ ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਸੀ ਜੀ।
ਕਿਵੇਂ ਹੋਇਆ ਹਾਦਸਾ ਸਰ?
ਅਸੀਂ ਨਾ ਜੀ ਮੋਗੇ ਤੋਂ ਆ ਰਹੇ ਸਾਂ, ਅਸੀਂ ਚੱਲੇ ਹਾਂ ਕੋਟੀ ਸਿੰਘ ਕਾਦਰ ਵਾਲਾ ਪਿੰਡ। ਮੇਰੇ ਨਾਲ ਉੱਥੇ ਚਾਚੀ ਜੀ ਨੇ, ਉਹਨਾਂ ਨੂੰ ਲੈਣ ਚੱਲਿਆ ਸੀ। ਆਹ ਵੀ ਕਰੇਟਾ ਵਾਲਾ ਗੱਡੀ ਬਹੁਤ ਇਹਦੀ ਤੇਜ਼ ਸੀ, ਇਹਨੇ ਪਹਿਲਾਂ ਮਾਰੀ ਟੱਕਰ ਸਵਿਫਟ ਵਾਲੀ ਨੂੰ ਸਾਈਡ ਮਾਰ ਕੇ, ਮਗਰੇ ਮੇਰੀ ਗੱਡੀ ਆਉਂਦੇ ਸੀ, ਫਿਰ ਮੇਰੀ ਗੱਡੀ ਬਹੁਤ ਜ਼ਿਆਦਾ ਜ਼ੋਰ ਦੀ ਹਿੱਟ ਹੋਇਆ ਏ। ਅਜੇ ਸਾਡੀਆਂ ਲੱਗੀਆਂ ਸੀਟ ਬੈਲਟਾਂ ਕਰਕੇ ਸਾਡਾ ਬਚਾਅ ਹੋ ਗਿਆ।
ਤੁਸੀਂ ਦੋ ਜਣੇ ਸੀ ਗੱਡੀ?
ਹਾਂਜੀ, ਅਸੀਂ ਦੋਵੇਂ ਜਾਣੇ ਸੀ ਜੀ।
ਠੀਕ ਹੈ?
ਹਾਂਜੀ, ਇਹ ਠੀਕ ਆ ਜੀ, ਸਾਡੇ ਕੋਲ ਸੀਟ ਬੈਲਟਾਂ ਉਹਦੀ ਗੱਡੀ ਜ਼ਿਆਦਾ ਸਪੀਡ ਤੇ ਸੀ।
ਜ਼ਿਆਦਾ ਸਪੀਡ ਸੀ? ਕਾਫੀ ਸਪੀਡ ਸੀ ਪਿੱਛੋਂ?
ਹਾਂਜੀ।
ਓਵਰ ਸਪੀਡ ਤੇ ਹਿੱਟ ਕੀਤੀ ਉਹਨੇ?
ਹਾਂਜੀ, ਪਹਿਲਾਂ ਸਵਿਫਟ 'ਚ ਮਾਰੀ ਹੈ ਜੀ ਉਹਨੇ।
ਮਾਰੀ ਹੈ, ਪਹਿਲਾਂ ਸਵਿਫਟ ਮਾਰੀ ਹੈ।
ਸਵਿਫਟ 'ਚ ਮਾਰ ਕੇ ਬਾਅਦ 'ਚ ਮੇਰੀ ਗੱਡੀ 'ਚ ਵੱਜਾ।
ਫਿਰ ਤੁਹਾਡੀ ਵੱਜੀ?
ਹਾਂਜੀ ਹਾਂਜੀ।
ਤੁਸੀਂ ਫਿਰੋਜ਼ਪੁਰ ਤੋਂ ਆਏ ਸੀ?
ਮੈਂ ਨਹੀਂ ਨਹੀਂ, ਮੈਂ ਮੋਗੇ ਤੋਂ ਆ ਰਿਹਾ ਸੀ। ਮੈਂ ਚੰਡੀਗੜ੍ਹ ਤੋਂ Moga, ਮੋਗੇ ਇੱਧਰ ਆ ਰਿਹਾ ਸੀ।
ਮੋਗੇ ਤੋਂ ਗਾਂਹ ਕੋਟ ਖਾਂ ਜਾ?
ਹਾਂਜੀ, ਸਾਡੇ ਪਿੰਡ ਕਾਦਰ ਵਾਲਾ ਜੀ, ਸਾਡੇ ਪਿੰਡ ਜਾ ਰਿਹਾ ਸੀ ਕਾਦਰ ਵਾਲੇ। ਮੈਂ ਮੇਰੇ ਮਾਮਾ, ਇਸ ਮਾਮਾ ਜੀ ਨੇ, ਇਹਨਾਂ ਕੋਲ ਚੱਲਿਆ, ਮੇਰੇ ਚਾਚੀ ਜੀ ਇੱਥੇ ਸੀ ਆਏ ਹੋਏ।
ਕੀ ਮੰਨਦੇ, ਗੱਡੀ ਜ਼ਿਆਦਾ ਸਪੀਡ ਸੀ?
ਹਾਂਜੀ।
ਗੱਡੀ ਦੀ ਸਪੀਡ ਜ਼ਿਆਦਾ
ਸਾਡੀ ਉਹ ਗੱਡੀ ਸਪੀਡ ਤੇ ਸੀ, ਉਹ ਗੱਡੀ ਓਵਰ ਸਪੀਡ ਸੀ।
ਮੇਰਾ ਨਾਮ ਲੇਡੀ ਕਾਂਸਟੇਬਲ ਪਰਮਿੰਦਰ ਕੌਰ।
ਅੱਜ ਇੱਕ ਲੁਹਾਰੇ ਕੋਲ ਐਕਸੀਡੈਂਟ ਹੋਇਆ ਹੈਗਾ, ਕੀ ਕੀ ਕਿਵੇਂ ਕਿਵੇਂ ਹੋਇਆ ਹੈਗਾ, ਕਿਹੜੇ ਕਿੰਨੇ ਲੱਗਿਆ ਹਾਦਸਾ ਹੋਇਆ ਹੈਗਾ?
ਹਾਂਜੀ, ਜਿਹੜਾ ਲੋਹਾਰੇ ਕੋਲ ਐਕਸੀਡੈਂਟ ਹੋਇਆ ਉਹਦੇ ਵਿੱਚ ਤਕਰੀਬਨ ਤਿੰਨ ਗੱਡੀਆਂ ਜਿਹੜੀਆਂ ਉਹ ਹਾਦਸਾਗ੍ਰਸਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਡੀ ਜਿਹੜੀ ਆ ਉਹ ਕੋਟ ਈਸੇ ਖਾਂ ਵੱਲੋਂ ਆ ਰਹੀ ਦੱਸੀ ਜਾ ਰਹੀ ਸੀ, ਜਿਹੜੀ ਕਿ ਕਰੇਟਾ ਗੱਡੀ ਚਲਾ ਮਨਜਿੰਦਰ ਸਿੰਘ ਰਿਹਾ ਸੀਗਾ, ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਇਹ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ ਗੱਡੀ, ਜਿਹਦੇ ਕਰਕੇ ਕਿ ਓਵਰਟੇਕਿੰਗ ਕਰਨ ਦੇ ਨਾਲ ਜਿਹੜੀਆਂ ਦੋ ਗੱਡੀਆਂ ਆ ਉਹ ਮਤਲਬ ਇਸ ਗੱਡੀ ਦੁਆਰਾ ਹਾਦਸਾਗ੍ਰਸਤ ਕੀਤੀਆਂ ਗਈਆਂ ਆ। ਕੋਟ ਈਸੇ ਖਾਂ ਵੱਲੋਂ, ਮੋਗੇ ਵੱਲੋਂ ਆ ਰਹੀ ਜਿਹੜੀ ਗੱਡੀ ਸੀ ਉਹਦੇ ਚਾਲਕ ਅਰਸ਼ਦੀਪ ਸਿੰਘ ਸਨ of Jagtar Singh ਦੱਸਿਆ ਜਾ ਰਿਹਾ ਆ।
ਵਾਸੀ ਕਿੱਥੋਂ?
ਵਾਸੀ ਇਹ ਹੈਗੇ ਨੇ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਂਦਾ ਬੋੜਾ। ਹਾਂਜੀ।
ਇੱਕ ਸਵਿਫਟ ਗੱਡੀ ਵੀ ਕੋਈ ਵੱਜੀ ਹੈਗੀ ਜੀ?
ਹਾਂਜੀ, ਸਵਿਫਟ ਗੱਡੀ ਜਿਹੜੀ ਦੱਸੀ ਜਾ ਰਹੀ ਆ, ਉਹ ਸਾਨੂੰ ਬਾਅਦ ਵਿੱਚ ਪਤਾ ਚੱਲਿਆ ਆ ਕਿ ਜਿਹੜੀ ਕਰੇਟਾ ਗੱਡੀ ਓਵਰਟੇਕਿੰਗ ਕਰਨ ਦੇ ਨਾਲ ਜਿਹੜੀ ਉਹ ਵੀ ਗੱਡੀ ਮਤਲਬ ਇਹਨੇ ਹਿੱਟ ਕੀਤੀ ਆ। ਉਹਦਾ ਜਿਹੜਾ ਚਾਲਕ ਆ ਉਹ ਮਨਰਾਜ ਸਿੰਘ ਦੱਸਿਆ ਜਾ ਰਿਹਾ ਆ, ਸਨ of Gurmehar Singh.
ਇਹ ਵਾਸੀ ਕਿੱਥੋਂ ਜੀ?
ਇਹ ਵਾਸੀ ਲੋਕਲ Moga ਤੋਂ ਹੀ ਆ ਜੀ। ਹਾਂਜੀ।
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ?
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕਿੱਦਾਂ ਜਿਹੜੇ ਡਰਾਈਵਰ ਸੀ?
ਡਰਾਈਵਰ, ਹਾਂਜੀ, ਜਿਹੜਾ ਕਰੇਟਾ ਗੱਡੀ ਵਾਲਾ ਜਿਹੜੀ ਗੱਡੀ ਓਵਰਟੇਕਿੰਗ ਕਰ ਰਹੀ ਸੀ, ਮਤਲਬ ਉਹਦਾ ਜਿਹੜਾ ਪੱਟ ਜਿਹੜਾ ਉਹ ਟੁੱਟ ਗਿਆ ਆ ਤਕਰੀਬਨ, ਤੇ ਕਾਫੀ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ ਆ, ਉਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ।
ਬਾਕੀ ਦੇ ਦੂਜੇ ਠੀਕ ਨੇ?
ਹਾਂਜੀ ਹਾਂਜੀ, ਉਹ ਬਾਕੀ ਠੀਕ ਨੇ ਜੀ।